ਆਪਾਂ ਵੇਖੋ ਜੀ, ਇਹਦੇ ਤੇ ਸੌ ਵੋਲਟੇਜ ਕੱਢਦੀ ਪਈ ਆ, ਹਾਲਾਂਕਿ ਇਹਦੀ ਬੈਲਟ ਵੀ ਕੱਸੀ ਨਹੀਂ ਗਈ, ਬੈਲਟ ਵੀ ਢਿੱਲੀ ਆ। ਬਲਬ ਵੀ ਤੁਸੀਂ ਵੇਖ ਸਕਦੇ ਜਗਦਾ ਪਿਆ ਵਾ, ਬਹੁਤ ਜ਼ਿਆਦਾ ਢਿੱਲੀ ਆ ਬੈਲਟ, ਬੈਲਟ ਸਲਿੱਪ ਕਰ ਰਹੀ ਆ। ਆਪਾਂ ਇੰਜਣ ਲਾ ਕੇ ਤੇ ਨਾਲ ਮੋਟਰ ਲਾ ਕੇ, ਸਿੰਪਲ ਮੋਟਰ ਲਾ ਕੇ ਉਹਦੇ ਤੋਂ ਬਿਜਲੀ ਚਲਾ ਸਕਦੇ ਆ। ਹੁਣ ਆਪਾਂ ਲੱਗੇ ਆ ਜੀ ਇਹਦੀਆਂ ਤਾਰਾਂ ਦੇ ਕਨੈਕਸ਼ਨ ਕਰਨ। ਕਨੈਕਸ਼ਨ ਮੇਰੇ ਵੀਰ ਧਿਆਨ ਨਾਲ ਵੇਖ ਲਿਓ, ਕਨੈਕਸ਼ਨ ਸੌਖੇ ਆ ਕੰਮ, ਵੈਸੇ ਕੋਈ ਇੰਨਾ ਔਖਾ ਨਹੀਂ ਆ ਤਾਰਾਂ ਦਾ। ਵੇਖੋ, ਆਹ ਤਿੰਨ ਤਾਰਾਂ ਆ ਰਹੀਆਂ ਇਹਦੇ ਵਿੱਚੋਂ ਮੋਟਰ ਦੇ। ਹੁਣ ਲੱਗਿਆ ਜੀ ਚਲਾਉਣ, ਆਹ ਵੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਜਿਹੜੀ ਵੀਡੀਓ ਆ, ਇਹਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਜੀ ਮੋਟਰ ਤੋਂ ਆਪਾਂ ਜਨਰੇਟਰ ਕਿਵੇਂ ਬਣਾਉਣਾ ਵਾ। ਕੋਈ ਵੀ ਮੋਟਰ ਤੋਂ ਆਪਾਂ ਜਨਰੇਟਰ ਜਿਹੜਾ ਵਾ ਉਹ ਕਿਵੇਂ ਬਣਾ ਸਕਦੇ ਆ ਤੇ ਉਤੋਂ ਕਿਵੇਂ ਬਿਜਲੀ ਆਪਾਂ ਜਿਹੜੀ ਆ ਲੈ ਸਕਦੇ ਆ, ਕਿੰਨੀ ਮੋਟਰ ਤੋਂ ਆਪਾਂ ਕਿੰਨੀ ਬਿਜਲੀ ਪੈਦਾ ਕਰ ਸਕਦੇ ਆ। ਤੇ ਅੱਜ ਆਪਾਂ ਇਸੇ ਚੀਜ਼ ਤੇ ਆਪਾਂ ਵਿਚਾਰ ਵੀ ਕਰਾਂਗੇ ਤੇ ਆਪਾਂ ਤੁਹਾਨੂੰ ਮੋਟਰ ਚਲਾ ਕੇ ਵੀ ਵਿਖਾਵਾਂਗੇ ਵੀ ਇਹ ਬਿਜਲੀ ਪੈਦਾ ਕਰ ਸਕਦੀ ਆ ਮੋਟਰ। ਕੋਈ ਆਰਮੇਚਰ ਨਹੀਂ ਆ ਮੋਟਰ ਦੇ ਵਿੱਚ ਵੀ ਆਰਮੇਚਰ ਵਾਲੀ ਮੋਟਰ ਹੋਵੇ। ਕਈ ਵਾਰ ਹੁੰਦਾ ਕਿ ਮੋਟਰਾਂ ਜਿਹੜੀਆਂ ਵਾ ਉਹ ਆਰਮੇਚਰ ਵਾਲੀਆਂ ਵੀ ਆਉਂਦੀਆਂ ਜ਼ਿਆਦਾ ਪਾਵਰ ਵਾਸਤੇ, ਉਹ ਇਹ ਮੋਟਰ ਦੇ ਵਿੱਚ ਕੋਈ ਆਰਮੇਚਰ ਨਹੀਂਗਾ। ਆਪਾਂ ਅੱਜ ਇਹਦੇ ਤੇ ਹੀ ਜੁਗਾੜ ਲਾਇਆ ਇੱਕ ਤੇ ਆਪਾਂ ਮੋਟਰ ਤੋਂ ਬਿਜਲੀ ਬਣਾ ਕੇ ਵਿਖਾਉਂਦੇ ਤੁਹਾਨੂੰ ਅੱਜ ਕਿਵੇਂ ਬਣਦੀ ਆ। ਆਪਾਂ ਇੰਜਣ ਲਾ ਕੇ ਤੇ ਨਾਲ ਮੋਟਰ ਲਾ ਕੇ, ਸਿੰਪਲ ਮੋਟਰ ਲਾ ਕੇ ਉਹਦੇ ਤੋਂ ਬਿਜਲੀ ਚਲਾ ਸਕਦੇ ਆ। ਉਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ ਵਾ? ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਦੋ ਕਨੈਕਸ਼ਨ ਚਾਹੀਦੇ ਆ ਜੀ, ਬਹੱਤਰ ਬਹੱਤਰ ਦੇ ਹੋਣ ਬੈਸਟ ਵਾ, ਜੇ ਛੋਟੇ ਵੀ ਹੋਣ ਤੇ ਇੱਕ ਕਨੈਕਸ਼ਨ ਬਹੱਤਰ ਦਾ ਹੋਵੇ, ਇੱਕ ਕਮ ਸੇ ਕਮ ਪੰਜਾਹ ਦਾ ਹੋਵੇ, ਦੋਵੇਂ ਪੰਜਾਹ ਦੇ ਕਨੈਕਸ਼ਨ ਨਹੀਂ ਚੱਲਣੇ। ਆਜੋ ਹੁਣ ਆਪਾਂ ਤੁਹਾਨੂੰ ਪਹਿਲਾਂ ਮੋਟਰ ਦਿਖਾਈਏ। ਆਹ ਆਪਣੇ ਕੋਲੇ ਮੋਟਰ ਆ ਜੀ, ਇਹ ਲੁੱਬੀ ਕੰਪਨੀ ਦੀ ਮੋਟਰ ਵਾ ਤੇ ਇਹਨੂੰ ਆਪਾਂ ਤਾਰਾਂ ਜਿਹੜੀਆਂ ਲਾਉਣੀਆਂ, ਆਜੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕਨੈਕਸ਼ਨ ਵਿਖਾ ਦਈਏ। ਇਹਦੇ ਪਹਿਲਾਂ ਤਾਂ ਤੁਸੀਂ ਇਹ ਵੇਖੋ ਕਿ ਇਹਦੀਆਂ ਤਾਰਾਂ ਜਿਹੜੀਆਂ ਵਾ ਇਹ ਕਿਤੇ ਲੱਗੀਆਂ ਨਹੀਂ ਗੀਆਂ। ਆਹ ਵੇਖੋ, ਆਹ ਸਿੱਧੀਆਂ ਇਹਦੀਆਂ ਤਾਰਾਂ ਜਿਹੜੀਆਂ ਵਾ ਮੋਟਰ ਦੇ ਵਿੱਚੋਂ ਬਾਹਰ ਆ ਰਹੀਆਂ ਵਾ, ਕਿਤੋਂ ਇਹਦੀ ਕੋਈ ਵੀ ਤਾਰ ਨਹੀਂ ਲੱਗੀ। ਇਹ ਸਾਡੀ ਪਾਵਰ ਸੌਰੀ ਹਾਈਡ੍ਰੋਲਿਕ ਪ੍ਰੈਸ ਦੇ ਉੱਤੇ ਮੋਟਰ ਲੱਗੀ ਆ। ਇਹਦੇ ਤੋਂ ਆਪਾਂ ਬਿਜਲੀ ਕਿਵੇਂ ਜਨਰੇਟ ਕਰਨੀ ਆ ਤੁਹਾਨੂੰ ਇੱਕ ਵਿਖਾਉਣ ਲੱਗੇ ਆ ਫਾਰਮੂਲਾ। ਕਈਆਂ ਦੇ ਕੋਲੇ ਘਰਾਂ ਦੇ ਵਿੱਚ ਲੁੱਬੀ ਦੀਆਂ ਮੋਟਰਾਂ ਜਾਂ ਕੋਈ ਥ੍ਰੀ ਫੇਸ ਮੋਟਰਾਂ ਪਈਆਂ ਹੁੰਦੀਆਂ ਵਾ ਤੇ ਉਹ ਇਹ ਤੋਂ ਕੰਮ ਕਿਵੇਂ ਲੈ ਸਕਦੇ ਆ, ਤੇ ਇਸ ਵਾਸਤੇ ਆਪਾਂ ਇਹ ਵੀਡੀਓ ਬਣਾਈ ਆ। ਤੇ ਕਿੰਨੀ ਕੁ ਮੋਟਰ ਜਿਹੜੀ ਆ ਉਹ ਕਿੰਨੀ ਬਿਜਲੀ ਪੈਦਾ ਕਰ ਸਕਦੀ ਆ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਹੁਣ ਆਪਾਂ ਲੱਗੇ ਆ ਜੀ ਇਹਦੀਆਂ ਤਾਰਾਂ ਦੇ ਕਨੈਕਸ਼ਨ ਕਰਨ। ਕਨੈਕਸ਼ਨ ਮੇਰੇ ਵੀਰ ਧਿਆਨ ਨਾਲ ਵੇਖ ਲਿਓ, ਕਨੈਕਸ਼ਨ ਸੌਖੇ ਆ ਕੰਮ, ਵੈਸੇ ਕੋਈ ਇੰਨਾ ਔਖਾ ਨਹੀਂ ਆ ਤਾਰਾਂ ਦਾ। ਵੇਖੋ, ਆਹ ਤਿੰਨ ਤਾਰਾਂ ਆ ਰਹੀਆਂ ਇਹਦੇ ਵਿੱਚੋਂ ਮੋਟਰ ਦੇ। ਇਹਨੂੰ ਆਪਾਂ ਕਨੈਕਸ਼ਨ ਲਾ ਦੇਣਾ, ਠੀਕ ਹੈ ਜੀ, ਦੋ ਤਾਰਾਂ ਨੂੰ ਕਨੈਕਸ਼ਨ ਲਾ ਦੇਣਾ ਵਾ।
ਆ ਲਓ ਜੀ, ਇਹ ਦੋ ਤਾਰਾਂ ਨੂੰ ਲੱਗ ਗਿਆ ਜੀ ਇਹਦੇ ਕਨੈਕਸਰ। ਇਹਨੂੰ ਆਪਾਂ ਦੇ ਦੇਣੀ ਆ ਜੀ ਸਪਲਾਈ।
ਹੁਣ ਜਿਹੜੀ ਇੱਕ ਤਾਰ ਵਾ, ਜਿਹੜੀ ਕੱਲੀ ਰਹਿ ਗਈ ਸੀਗੀ ਤਾਰ ਇੱਕ, ਆਪਾਂ ਉਹਦੇ ਤੋਂ ਸਪਲਾਈ ਲੈ ਲੈਣੀ ਆ।
ਠੀਕ ਹੈ ਜੀ। ਇੱਕ ਤਾਰ ਜਿਹੜੀ ਆਪਣੀ ਵਾਧੂ ਰਹਿ ਗਈ ਸੀਗੀ ਜਿਹਦੇ ਵਿੱਚ, ਤੇ ਇੱਕ ਆਪਾਂ ਕਨੈਕਸਰ ਦੀ ਕਿਸੇ ਵੀ ਤਾਰ ਤੋਂ ਸਪਲਾਈ ਚੁੱਕ ਲੈਣੀ ਆ।
ਠੀਕ ਹੈ ਜੀ।
ਬਲਬ ਦੀਆਂ ਤਾਰਾਂ ਜਿਹੜੀਆਂ ਵਾ ਇਹ ਆਪਾਂ ਲਾਤੀਆਂ। ਇਹ ਜਿਹੜੀਆਂ ਹੁਣ ਦੋ ਤਾਰਾਂ ਵਾ,
ਇਹ ਸੀ ਜੀ ਇਹਦੇ ਕਨੈਕਸ਼ਨ ਆਪਾਂ ਕਿਵੇਂ ਕਰਨੇ ਆ ਮੋਟਰ ਦੇ।
ਇਹਨਾਂ ਨੂੰ ਆਪਾਂ
ਹੁਣ ਆਪਾਂ ਇਹਨੂੰ ਵੇਖਦੇ ਆ ਚਲਾ ਕੇ।
ਮੇਨ ਆਪਣੀ ਘਰ ਦੀ ਜਿਹੜੀ ਸਪਲਾਈ ਆ ਉਹ ਦੇਤੀ ਆ।
ਆ ਜਾਓ।
ਅੱਛਾ, ਹੁਣ ਇੱਕ ਹੋਰ ਚੀਜ਼ ਵਾ, ਹੁਣ ਇਹਨੂੰ ਚਲਾਉਣ ਵਾਸਤੇ ਆਪਾਂ ਨੂੰ ਚਾਹੀਦਾ ਇੰਜਣ। ਆਪਾਂ ਇੰਜਣ ਦੀ ਜਗ੍ਹਾ ਤੇ ਆਪਾਂ ਮੋਟਰ ਲਾਈ ਆ ਇਹਦੇ ਤੇ। ਇੰਜਣ ਆਪਣੇ ਕੋਲੇ ਨਹੀਂ ਸੀਗਾ ਮੌਜੂਦ ਹੈਗਾ ਤੇ ਆਪਾਂ ਇੱਕ ਮੋਟਰ ਲਾਈ ਆ, ਤੇ ਆਪਾਂ ਇਹਦੇ ਤੇ ਤੁਹਾਨੂੰ ਇੱਕ ਵਾਰੀ ਚਲਾ ਕੇ ਵਿਖਾਉਨੇ ਆ ਬਿਜਲੀ। ਤੇ ਇਹ ਮੋਟਰ ਜਿਹੜੀ ਆ ਇਹ ਬਹੁਤ ਛੋਟੀ ਆ ਜਿਹੜੀ ਆਪਾਂ ਇਹਦੇ ਤੇ ਲਾਈ ਆ, ਤੇ ਜਿਹੜੀ ਆ ਮੋਟਰ ਆ ਜਿਹਦੇ ਤੋਂ ਆਪਾਂ ਬਿਜਲੀ ਸਪਲਾਈ ਲੈਣੀ ਆ ਉਹ ਮੋਟਰ ਹੈਗੀ ਹੈ ਜੀ ਤਿੰਨ ਐਚ ਪੀ ਦੀ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹਦੇ ਤੇ ਦੂਜੀ ਲਾਈ ਆ ਮੋਟਰ ਉਹ ਇੱਕ ਐਚ ਪੀ ਦੀ ਆ। ਹੁਣ ਆਪਾਂ ਤੁਹਾਨੂੰ ਚਲਾ ਕੇ ਵਿਖਾਉਨੇ ਸਭ ਤੋਂ ਪਹਿਲਾਂ। ਆਜੋ ਇੱਧਰ ਆਜੋ। ਹੁਣ ਲੱਗਿਆ ਜੀ ਚਲਾਉਣ। ਆ ਵੇਖੋ, ਤੁਸੀਂ ਵੇਖ ਸਕਦੇ ਜੇ ਵੀ ਇਹ ਵਧੀਆ ਜਿਹੜਾ ਵਾ ਕਰੰਟ ਕੱਢ ਰਹੀ ਆ। ਇੱਕ ਪ੍ਰੋਬਲਮ ਜ਼ਰੂਰ ਆ ਰਹੀ ਆ ਸਾਨੂੰ, ਉਹ ਇਹ ਆ ਕਿ ਜਿਹੜੀ ਇਹਦੀ ਬੈਲਟ ਵਾ ਉਹ ਸਲਿੱਪ ਹੋ ਰਹੀ ਆ, ਉਹ ਬੈਲਟ ਸਲਿੱਪ ਕਰ ਰਹੀ ਆ, ਉਹਦਾ ਕਰਕੇ ਥੋੜੇ ਜਿਹੇ ਵੋਲਟੇਜ ਜਿਹੜੇ ਆ ਉਹ ਘੱਟ ਆ ਰਹੇ ਆ। ਤੇ ਤੁਸੀਂ ਵੇਖ ਸਕਦੇ ਜੇ ਵੀ ਬਲਬ ਵਧੀਆ ਜਗ ਰਿਹਾ ਵਾ, ਹਾਲਾਂਕਿ ਇਹਦੇ ਚੱਕਰ ਵੀ ਨਹੀਂ ਪੂਰੇ ਹੈਗੇ ਮੋਟਰ ਦੇ, ਬਹੁਤ ਘੱਟ ਜੇ ਆਰਪੀਐਮ ਆ। ਤੇ ਜੇ ਪੂਰੀ ਆਪਣੀ ਸਪੀਡ ਨਾਲ ਚੱਲ ਰਹੀ ਹੋਵੇ ਤੇ ਇਹ ਪੂਰੀ ਬਿਜਲੀ ਵਧੀਆ ਜਨਰੇਟ ਕਰਦੀ ਆ। ਹਾਂਜੀ, ਆਪਾਂ ਇਹਦੇ ਨਾਲ ਲਾਉਣ ਲੱਗੇ ਆ ਜੀ ਅੰਪੇਅਰ ਮੀਟਰ। ਫਿਰ ਆਪਾਂ ਇਹਨੂੰ ਚਲਾ ਕੇ ਵੇਖਦੇ ਆ ਵੀ ਇਹ ਵੋਲਟੇਜ ਕਿੰਨੇ ਕੁ ਕੱਢਦੀ ਆ ਤੇ ਕਿੰਨੇ ਕੁ ਚੱਕਰਾਂ ਤੇ ਕੱਢਦੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਆਪਾਂ ਇਹਦੇ ਨਾਲ ਜੀ ਲਾਤਾ ਵੋਲਟ ਮੀਟਰ, ਅੰਪੇਅਰ ਮੀਟਰ ਲਾਤਾ ਵਾ। ਇਹ ਵੋਲਟ ਵੀ ਦੱਸੂਗਾ ਆਪਾਂ ਨੂੰ, ਅੰਪੇਅਰ ਵੀ ਦੱਸੂਗਾ। ਹੁਣ ਆਪਾਂ ਇੱਕ ਵਾਰੀ ਫਿਰ ਇਹਨੂੰ ਚਲਾਉਨੇ ਆ। ਆਪਾਂ ਵੇਖੋ ਜੀ, ਇਹਦੇ ਤੇ ਸੌ ਵੋਲਟੇਜ ਕੱਢਦੀ ਪਈ ਆ, ਹਾਲਾਂਕਿ ਇਹਦੀ ਬੈਲਟ ਵੀ ਕੱਸੀ ਨਹੀਂ ਗਈ, ਬੈਲਟ ਵੀ ਢਿੱਲੀ ਆ। ਬਲਬ ਵੀ ਤੁਸੀਂ ਵੇਖ ਸਕਦੇ ਜਗਦਾ ਪਿਆ ਵਾ, ਬਹੁਤ ਜ਼ਿਆਦਾ ਢਿੱਲੀ ਆ ਬੈਲਟ, ਬੈਲਟ ਸਲਿੱਪ ਕਰ ਰਹੀ ਆ। ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਕਿਹੜੀ ਮੋਟਰ ਤੇ ਕਿੰਨੀ ਪਾਵਰ ਦੀ ਜਿਹੜੀ ਆ ਇਹ ਮੋਟਰ ਆਪਾਂ ਨੂੰ ਚਾਹੀਦੀ ਆ, ਜਿਹੜੀ ਆਪਾਂ ਜਿੱਥੋਂ ਆਪਾਂ ਸਪਲਾਈ ਲੈਣੀ ਆ। ਵੇਖੋ ਜੀ, ਜਿਹੜੀ ਮੋਟਰ ਤੋਂ ਆਪਾਂ ਸਪਲਾਈ ਲੈਣੀ ਆ ਬਿਜਲੀ ਦੀ, ਉਹ ਮੋਟਰ ਆਪਾਂ ਨੂੰ ਚਾਹੀਦੀ ਹੈ ਜੀ ਘੱਟ ਤੋਂ ਘੱਟ ਤਿੰਨ ਐਚ ਪੀ ਦੀ।
ਤੇ ਥ੍ਰੀ ਫੇਸ ਮੋਟਰ ਚਾਹੀਦੀ ਆ, ਸਿੰਗਲ ਫੇਸ ਮੋਟਰ ਨੇ ਬਿਜਲੀ ਜਨਰੇਟ ਨਹੀਂ ਕਰਨੀ। ਇਹਦੇ ਤੇ ਆਪਾਂ ਲੋਡ ਪਾ ਸਕਦੇ ਹਾਂ ਜੀ ਸੱਤ ਸੌ ਤੋਂ ਅੱਠ ਸੌ ਵਾਟ, ਲਗਭਗ ਕਿਲੋਵਾਟ ਦੇ ਲਾਗੇ ਬੰਨੇ ਤੁਹਾਡੀ ਤਿੰਨ ਐਚ ਪੀ ਦੀ ਜਿਹੜੀ ਮੋਟਰ ਆ ਉਹ ਚਲਾ ਦੂਗੀ। ਇਹਨੂੰ ਕਨੈਕਸ਼ਨ ਥੋੜਾ ਇੱਕ ਵੱਡਾ ਹੋਰ ਲਾ ਦਿਓ, ਬਹੱਤਰ ਬਹੱਤਰ ਦੇ ਦੋ ਕਨੈਕਸ਼ਨ ਲਾਓਗੇ ਤੇ ਇੱਕ ਕਿਲੋਵਾਟ ਚਲਾ ਦੂਗੀ। ਹੁਣ ਇੱਥੇ ਇੱਕ ਸਵਾਲ ਹੋਰ ਪੈਦਾ ਹੁੰਦਾ ਵਾ, ਉਹ ਇਹ ਆ ਕਿ ਵੀ ਜੇ ਇਹਦੇ ਤੇ ਆਪਾਂ ਵੱਧ ਲੋਡ ਪਾ ਦਾਂਗੇ ਤੇ ਕੀ ਹੋ ਜਾਊਗਾ? ਮੋਟਰ ਨੂੰ ਕੁਝ ਨਹੀਂ ਹੋਣਾ, ਜਿਹੜੇ ਇਹਦੇ ਵੋਲਟੇਜ ਵਾ ਨਾ ਉਹ ਬੰਦ, ਬਿਜਲੀ ਬੰਦ ਕਰ ਦੂਗੀ। ਇਹ ਵੋਲਟੇਜ ਆਉਣੇ ਬੰਦ ਹੋ ਜਾਣਗੇ ਜੇ ਇੱਕ ਕਿਲੋਵਾਟ ਤੋਂ ਤੁਸੀਂ ਵੱਧ ਲੋਡ ਪਾਓਗੇ ਇਹਦੇ ਤੇ। ਇਹਦੇ ਨਾਲ ਤੁਸੀਂ ਘਰ ਦੀਆਂ ਛੋਟੀਆਂ-ਮੋਟੀਆਂ ਸਪਲਾਈਆਂ ਚਲਾ ਸਕਦੇ ਜੇ। ਵੇਖੋ, ਕਈਆਂ ਕੋਲੇ ਖੂਹ ਵਾਲੀਆਂ ਮੋਟਰਾਂ ਪਈਆਂ ਹੁੰਦੀਆਂ ਵਾ ਤੇ ਉਹ ਉਹਨਾਂ ਨੂੰ ਨਾ ਵੇਚ ਕੇ ਉੱਤੋਂ ਜੁਗਾੜ ਕਰਕੇ ਤੇ ਇੱਕ ਕੰਮ ਲੈ ਸਕਦੇ ਆ। ਤੇ ਜੇ ਸਾਢੇ ਸੱਤ ਦੀ ਮੋਟਰ ਹੋਵੇ ਤੇ ਉਹ ਇਸ ਤੋਂ ਵੱਧ ਵੀ ਸਪਲਾਈ ਚਲਾ ਸਕਦੀ ਆ। ਜਿਵੇਂ ਮੰਨ ਲਓ ਆਪਣੇ ਕੋਲੇ ਕੋਈ ਖੂਹ ਵਾਲੀ ਮੋਟਰ ਪਈ ਆ, ਪੱਠਿਆਂ ਵਾਲਾ ਆਪਣੇ ਘਰ ਇੰਜਣ ਹੁੰਦਾ ਹੀ ਆ, ਹਰ ਘਰ ਦੇ ਵਿੱਚ ਲਗਭਗ ਪਿੰਡਾਂ ਦੇ ਵਿੱਚ ਇੰਜਣ ਹੁੰਦੇ ਆ, ਤੇ ਉਹ ਇਹ ਮੋਟਰ ਤੋਂ ਕੰਮ ਲੈ ਸਕਦੇ ਆ, ਐਵੇਂ ਬਿਜਲੀ ਜਿਹੜੀ ਆ ਉਹਦੇ ਨਾਲ ਬਣਾ ਸਕਦੇ ਆ। ਤੇ ਇਹ ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।